ਹਾਂਜੀ ਮਿੱਤਰੋ, ਤੇ ਇੱਕ ਵਾਰੀ ਫੇਰ ਤੋਂ ਹਾਜ਼ਰ ਹੁੰਨੇ ਆ ਤੁਹਾਡੇ ਲਈ ਇੱਕ ਨਈ ਫਨੀ ਕਮੈਂਟ ਵਾਲੀ ਵੀਡੀਓ ਲੈ ਕੇ। ਵੀਡੀਓ ਬਹੁਤ ਹੀ ਫਨੀ ਹੋਣ ਵਾਲੀ ਆ ਤੇ ਇਸ ਲਈ ਵੀਡੀਓ ਨੂੰ ਸਕਿਪ ਕਰਨ ਦੀ ਗਲਤੀ ਨਾ ਕਰਨਾ। ਵੀਡੀਓ ਦੀ ਸ਼ੁਰੂਆਤ ਹੋਣ ਤੋਂ ਪਹਿਲਾਂ ਹੀ ਲਾਈਕ ਤੇ ਕਮੈਂਟ ਕਰ ਦਿੱਤਾ ਜਾਵੇ, ਕਿਉਂਕਿ ਬਾਅਦ ਚ ਤੁਸੀਂ ਭੁੱਲ ਜਾਂਦੇ ਹੋ। ਚਲੋ ਫਿਰ ਕਰਦੇ ਆ ਅੱਜ ਦਾ ਰੰਗਾਰੰਗ ਪ੍ਰੋਗਰਾਮ ਸਟਾਰਟ।
फिर घर से आना ही नहीं था?
नहीं सर, आना था, परफॉर्म करना था।
किसके लिए?
खुद के लिए, सबके लिए।
अब खुद के लिए क्यों नहीं कर रहे?
नहीं नहीं, खुद के लिए परफॉर्म कर रहा हूँ पर।
ਜੱਜ ਇੱਥੇ ਵੱਜ। ਇਹ ਮੇਰੇ ਲੰਨ ਦਾ ਜੱਜ ਆ ਮੁੰਡਿਓ। ਪਿੰਡ ਕੁੱਤਾ ਨਹੀਂ ਪੁੱਛਦਾ, ਇੱਥੇ ਜੱਜ ਬਣੇ ਫਿਰਦੇ ਆ।
15 ਸੈਕਟਰ ਵਾਂਗੂ ਜੱਟਾ ਹੁਸਨ ਮੇਰੇ ਦੇ ਚਰਚੇ ਨੇ।
ਨਾ ਗਿਣ ਕੇ ਨੋਟ ਕਮਾਏ ਆ, ਨਾ ਗਿਣ ਕੇ ਕੀ।
ਚਰਚੇ ਤਾਂ ਉੱਦਾਂ ਵਿਆਹਾਂ ਦੇ ਆ। ਪਜਾਮੇ 'ਚ ਇੱਕ ਟਰਾਲੀ ਤੂੜੀ ਦੀ ਪੈ ਜਾਂਦੀ ਹੋਣੀ। ਭਾਊ ਜੀ, ਆ ਗਾਂ ਕਿਹਦੀ ਖੁੱਲੀ ਹੋਈ ਆ?
ਕਰਾਉਂਦੇ ਦੇਖ ਟੂਣੇ ਫਿਰਦੇ ਤੇ ਕਈ ਨਾਰੀਅਲ ਤਾਰੀ ਜਾਂਦੇ ਆ। ਮਚਾਹੇ ਤਾਂ ਬਗਾਨੇ ਸੀ ਕੁੜੇ, ਧੂੰਆਂ ਆਪਣੇ ਦੀ ਮਾਰੀ ਜਾਂਦੇ ਆ।
ਟੂਣਾ ਕੀ ਕਰਨਾ, ਟੂਣਾ ਤਾਂ ਨਾਲ ਚੱਕੀ ਫਿਰਦਾ ਆ। ਧੂਏ ਦਾ ਅਸਰ ਤੇਰੇ ਤੇ ਹੀ ਹੋ ਗਿਆ ਮੈਨੂੰ ਲੱਗਦਾ। ਕੱਲੇ ਦੰਦ ਹੀ ਦਿਸਦੇ ਵਿਚਾਰੀ ਦੇ।
ਮੇਰੇ ਉੱਤੇ ਰੋਬ ਰੱਖੇ, ਗੁੱਸਾ ਨੀ ਮੇਰਾ ਦੇਖਿਆ ਤੂੰ। ਮੈਂ ਨੀ ਰਹਿਣਾ ਨਾਲ ਤੇਰੇ, ਚੱਲੀ ਆਂ ਮੈਂ ਪੇਕਿਆਂ ਨੂੰ। ਮੈਂ ਨੀ ਰਹਿਣਾ।
ਜਨਾਨੀਆਂ ਦੀ ਕਮਾਈ ਖਾਣ ਵਾਲੇ ਸਾਰੇ ਯੋਧੇ ਇੱਕੋ ਫਰੇਮ 'ਚ। ਜਨਾਨੀਆਂ ਤਾਂ ਦੇਖੀਆਂ ਪਹਿਲਾਂ, ਪਰ ਅੱਜ ਕੈਮਰਾਮੈਨ ਵੀ ਦੇਖ ਲਏ। ਡੰਗਰ ਫਿਰਦੇ ਖੇਤਾਂ 'ਚ ਬਾਈ ਓਏ। ਸਾਰੀ ਦੁਨੀਆ 'ਚ ਹੜ੍ਹ ਆਈ ਜਾਂਦੇ, ਰੁੜਦੀ ਕਿਉਂ ਨਹੀਂ ਪਈ? ਬੇਟੀ ਬਚਾਓ ਤੇ ਇੰਸਟਾਗ੍ਰਾਮ ਤੇ ਨਚਾਓ। ਦੇਣੀ ਫੁੱਦੀ ਖਾਣੇ ਖੀਰੇ, ਜਾਣਾ ਜਲੰਧਰ ਦੱਸਣਾ ਜੀਰੇ।
ਲੱਗਦਾ ਥੋਡਾ ਦੋ ਭੈਣਾਂ ਦਾ ਨੀ, ਮੁੰਡੇ ਨੇ ਰੋਗ ਲਾ ਲਿਆ ਤੇ।
ਘੁੱਗੀਆਂ ਦਾ ਨਹੀਂ, ਝੁੱਗੀਆਂ ਦਾ ਜੋੜਾ ਆ। ਦੋ ਛੋਟੇ ਹਾਥੀਆਂ ਦਾ ਜੋੜਾ ਆ ਵੀਰ। ਘੁੱਗੀਆਂ ਦਾ ਨਹੀਂ, ਮੱਝਾਂ ਦਾ ਜੋੜਾ ਆ।
ਇਹ ਹਜੂਰ ਸਾਹਿਬ ਨੂੰ ਗਈ, ਇਹਨੇ ਉੱਥੇ ਗੁਰਦੁਆਰਾ ਸਾਹਿਬ ਦੀ ਪਰਚੀ ਕਟਾਈ, ਉੱਤੇ ਅਰਦਾਸ ਲਿਖਾਈ, ਮਨੋ ਕਾਮਨਾ ਪੂਰਤੀ ਗੁਰਮਨਜੋਤ ਐਂਡ ਯਾਦਵਿੰਦਰ, ਜਦ ਕਿ ਪ੍ਰਭਜੀਤ ਨਾਲ ਉਦੋਂ ਇਹਦਾ ਰਿਲੇਸ਼ਨ ਠੀਕ ਚੱਲ ਰਿਹਾ ਸੀ।
ਲੱਗਦਾ ਕੁੜੀ ਨਾਲ ਚੈਟ ਵੀ ਤੂੰ ਹੀ ਕਰ ਰਿਹਾ ਸੀ, ਸਾਰੀ ਡਿਟੇਲ ਤਾਂ ਤੂੰ ਚੱਕੀ ਫਿਰਦਾ ਆ। ਪਰਚੀ ਕਾਊਂਟਰ ਤੇ ਇਸ ਦੀ ਡਿਊਟੀ ਸੀ ਉਦੋਂ। ਰਿਸ਼ਤਾ ਅੰਕਲ ਤੇਰਾ ਸੀ ਕਿ ਤੇਰੇ ਮੁੰਡੇ ਦਾ?
ਅਰਜਨ ਹੋਣੀ ਤਾਂ ਸ਼ਰਾਬੀ ਹੋਏ ਪਏ ਆ ਨੀ, ਗੱਲ ਗੱਲ ਕਰੂ ਹੋਣੀ ਓਕੇ ਹੋਏ ਪਏ।
ਕੱਲ ਗੱਲ ਕਰੂ ਹੁਣ ਓਕੇ ਹੋਏ ਪਈ, ਕੱਲ ਗੱਲ ਕਰੂ ਹੁਣ ਓਕੇ ਹੋਏ ਪਈ, ਕੱਲ ਗੱਲ ਕਰੂ ਹੁਣ।
ਕੱਲ ਗੱਲ ਕਰੂ ਹੁਣ ਗੋਤੇ ਖਾਂਦੇ ਪਏ ਆ। ਲਿਖਾ ਫਿਰ ਵਾਹਿਗੁਰੂ ਮਿਹਰ ਕਰੇ ਕਿ ਨਹੀਂ? ਨਛੱਤਰ ਗਿੱਲ ਆਇਆ ਕਿ ਨਹੀਂ? ਬਾਈ ਮੇਰੇ ਕੋਲ ਤਾਂ ਲੜਾਈ 'ਚ ਸੱਦਣ ਲਈ ਬੰਦੇ ਵੀ ਹੈ ਨਹੀਂ।
ਆਈਏ ਦੇਖਤੇ ਹੈਂ, ਬੈਠ ਮਜ਼ਾ ਆਏਗਾ।
ਸਾਡੇ ਕੋਲ ਬੰਦੇ ਤਾਂ ਹੈਗੇ ਨੇ, ਪਰ ਉਹਨਾਂ ਕੋਲ ਆਉਣ ਲਈ ਸਾਧਨ ਨਹੀਂ ਹੈਗਾ। ਕੋਈ ਨਹੀਂ ਭਰਾ, ਤੂੰ ਬੀਬੀਆਂ ਸੱਦ ਲਈ। ਬਾਈ ਮੈਂ ਲੋਕਾਂ ਤੋਂ ਪੈਸੇ ਬਹੁਤ ਫੜੇ ਆ, ਜਿੱਦਣ ਲੜਾਈ ਹੋਈ ਸਾਰਿਆਂ ਨੂੰ ਕਹਿਣਾ ਆ ਕੇ ਪੈਸੇ ਲੈ ਜਾਓ। ਚੱਲ ਭੱਜਣ ਨੂੰ ਪੈਰ ਤਾਂ ਹੈਗੇ ਹੀ ਆ।
ਮੈਂ ਕਾਫੀ ਦੀ ਮੁਰੀਦ ਤੇ ਤੂੰ ਚਾਹ ਤੇ ਮਰੇ, ਕਾਫੀ ਔਖੀ ਸੌਖੀ ਪੀ ਲਾਂਗੇ ਜੇ ਹਾਂ ਤੂੰ ਕਰੇ ਕੁਝ।
ਕਣਕ ਵਾਲੀ ਆਖਰੀ ਬੋਰੀ ਥੱਲਿਓਂ ਨਿਕਲੀ ਹੋਈ ਚੂਹੀ। ਕੌਫੀ ਤਾਂ ਬਹਾਨਾ ਆ, ਦਿਖਾਉਣੀ ਤਾਂ ਪੱਟ ਵਾਲੀ ਬਿੱਲੀ ਸੀ। ਟੈਟੂ ਤੋਂ ਜਲਦੀ ਪਛਾਣ ਹੋ ਜਾਂਦੀ ਹੈ ਬੰਦੇ ਦੀ।
ਹੁਣ ਜੇ ਰਾਜਸਥਾਨ ਵਾਲਿਆਂ ਨੂੰ ਪਾਣੀ ਚਾਹੀਦਾ ਲੈ ਲੈਣ, ਹੁਣ ਕਿਉਂ ਨਹੀਂ ਬੋਲਦੇ ਹੋ?
ਉਹ ਭਰਾ ਮੇਰੇ, ਰਾਜਸਥਾਨ ਦੀ ਮੂੰਗੀਆਂ ਦੇ ਹਾਲਾਤ ਵੇਖ, ਰਾਜਸਥਾਨ ਦੇ ਬਾਗ ਦੇਖ, ਸਾਨੂੰ ਤਾਂ ਪਾਣੀ ਦੇ।
ਲਾਹਨਤਾਂ ਹੁਣ ਰਾਜਸਥਾਨ ਤੋਂ ਵੀ ਆਉਣ ਲੱਗ ਗਈਆਂ। ਬਾਈ ਤੁਸੀਂ ਇਹਨੂੰ ਵੀ ਰਾਜਸਥਾਨ ਹੀ ਲੈ ਜਾਓ, ਦੱਬ ਦਿਓ ਰੇਤੇ 'ਚ। ਭਗਵੰਤ ਮਾਨ ਦੇ ਫੇਰ ਤਿੰਨ ਪੈਗ ਲੱਗੇ ਹੋਣੇ।
ਵੇ ਤੂੰ ਭੇਤੀ ਸਾਰਿਆਂ ਰੂਟਾਂ ਦਾ, ਕਿਤੇ ਘੁੰਮਣ ਨੀ ਲੈ ਕੇ ਜਾਂਦਾ ਤੈਨੂੰ ਗੁੱਤ ਵਿੱਚ ਗੁੱਤ।
ਓਏ ਤੂੰ ਭੇਤੀ ਸਾਰੀਆਂ ਨਹਿਰਾਂ ਦਾ, ਇਹਨੂੰ ਸਿੱਟ ਕਿਉਂ ਨਹੀਂ ਆਉਂਦਾ? ਖਬਰਦਾਰ ਜੇ ਕਿਸੇ ਨੇ ਕੰਨ ਦੇਖੇ ਤਾਂ। ਤਕੜੇ ਮਿਸਤਰੀ ਦਾ ਕੰਮ ਆ।
ਪਿਆਰ ਤੁਸੀਂ ਕਿਸੇ ਹੋਰ ਨਾਲ ਕਰ ਰਹੇ ਹੋ, ਉਸ ਤੋਂ ਬਾਅਦ ਨਵਾਂ ਬੰਦਾ ਲੱਭਦੇ ਹੋ, ਉਹਦੇ ਨਾਲ 27 ਦਿਨ ਗੱਲਬਾਤ ਕਰਦੇ ਹੋ, 28ਵੇਂ ਦਿਨ ਤੁਸੀਂ ਭੱਜ ਲੈਂਦੇ ਹੋ, 30 ਦਿਨ ਤੁਸੀਂ ਉੱਥੇ ਰਹਿੰਦੇ ਹੋ।
ਫੀਲਿੰਗਾਂ ਤਾਂ ਇਦਾਂ ਲੈਂਦੀ ਜਿਵੇਂ ਨੀਰੂ ਬਾਜਵਾ ਹੋਵੇ। ਪੋਡਕਾਸਟ ਵਾਲੇ ਹੱਦ ਆ, ਲੱਲੀ ਛੱਲੀ ਦੇ ਮੂੰਹ 'ਚ ਮਾਈਕ ਦੇ ਦਿੰਦੇ ਆ। ਇਹ ਕੇਸ ਤਾਂ ਰਣਧੀਰ ਮਾਨ ਕੋਲ ਜਾਣਾ ਚਾਹੀਦਾ ਆ।
ਫਿਟਨੈਸ ਦਾ ਰਾਜ਼ ਜ਼ਰੂਰ ਦੱਸੋ ਜੀ।
ਜਿਹੜਾ ਤਿੰਨ ਟਾਈਮ ਖਾਂਦਾ ਉਹ ਆਪਣਾ ਰੋਗੀ ਹੈ, ਦੋ ਟਾਈਮ ਵਾਲਾ ਭੋਗੀ ਹੈ ਤੇ
ਤੇ ਤੂੰ ਚੰਗੀ ਸ਼ਾਇਰੀ ਦੀ ਮਾਂ ਚੋਦੀ ਆ। ਟੁੱਟੀ ਸੀ ਚੱਪਲ ਫੈਵੀਕੋਲ ਨਾਲ ਜੋੜਤੀ ਤੇ ਮਾਨ ਸਾਹਿਬ ਇੱਕ ਵਾਰੀ ਫੇਰ ਭੋਰਤੀ। ਬਾਈ ਉਹਨੇ ਤੇਰੀ ਸਲਾਹ ਨਹੀਂ, ਸਵਾਲ ਪੁੱਛਿਆ ਆ।
ਕਰਦੇ ਨੇ ਵੇ ਮੇਰੇ ਬੋਲ ਬਦਾਮਾਂ ਵਰਗੇ ਨੇ, ਵੇ ਮੇਰੇ ਰੂਪ ਦਾ ਨਾ ਕੋਈ
ਅੱਜ ਤਾਂ ਜਮਾ ਮੇਰੀ ਮੱਝ ਵਰਗੀ ਲੱਗਦੀ ਆ।
सही पकड़े हैं।
ਸਾਡੀ ਤੇਰੀ ਧੌਣ ਸੁਰਾਹੀ ਵਰਗੀ ਤੂੰ ਲੈ ਵੇ।
ਤੈਨੂੰ ਗਾਨੀ ਨਹੀਂ, ਸੰਗਲ ਦੀ ਲੋੜ ਆ। ਜਦੋਂ ਪਾਣੀ ਚੜ ਕੇ ਆਇਆ ਤਾਂ ਲਿੰਡੇ ਵਾਂਗੂ ਰੁੜਦੀ ਜਾਏਗੀ। ਸਾਰੇ ਪੰਜਾਬ 'ਚ ਹੜ੍ਹ ਆ ਗਏ, ਪਰ ਇਹ ਨਹੀਂ ਰੁੜਦੀ।
ਤੇ ਮੈਂ ਬਣ ਗਈ ਨਾ ਐਮੀ ਵਿਰਕ, ਮੈਂ ਤੇ ਪਹਿਲਾਂ ਲਿਖਾਉਣੀ ਕੋਠੀ ਆਪਣੇ ਨਾਂ, ਫਿਰ ਜਿੰਨੀ ਜ਼ਮੀਨ ਆ।
ਨਾਰਮਲ ਮੁੰਡਾ।
ਅੱਛਾ।
ਮੇਰੀ ਮੰਮੀ ਦਾ ਤੇ ਹੁਣ ਤੇ ਬਿਆਨ ਇਹ ਹੈ ਕਿ ਜੇ ਸਾਡੀ ਕੁੜੀ ਇੰਨਾ ਕਮਾਉਂਦੀ ਹੈ ਤੇ ਡਬਲ ਟ੍ਰਿਪਲ ਲੱਭਣਾ ਏ।
500 ਕਰੋੜ ਵਾਲਾ।
ਹੋਰ 500 ਕਰੋੜ ਵੀ ਥੋੜਾ, ਪਰ ਚਲੋ।
ਕੰਮ ਸਾਰਾ ਸਟਾਰਟ 35 ਲੱਖ ਤੋਂ ਹੋਇਆ।
ਇਹ ਦੇਖ ਲੈ ਜੂਤਾ, ਇਹ ਜੂਤਾ।
ਪਰ ਇੰਨੀ ਮਿਹਨਤ ਕਰਕੇ ਤੇ ਗਰੀਬਾਂ
ਸਾਡੇ ਪਿੰਡ ਸਾਈਕਲ ਤੇ ਅਚਾਰ ਵੇਚਦੀਆਂ ਰਹੀਆਂ, ਪੁੱਛੋ ਨਾ ਇਹਨਾਂ ਦੀ ਮਿਹਨਤ ਬਸ। 500 ਕਰੋੜ ਵਾਲਾ ਮੁੰਡਾ ਉੱਚੇ ਦੰਦ ਨਹੀਂ ਪਸੰਦ ਕਰਦਾ।
ਕੁੜੀਆਂ ਨਾ ਝਾੜੂ ਪੋਚਾ ਕਰਦੀਆਂ, ਰਸੋਈ ਤੇ ਜਵਾਕ ਸਾਂਭਦੀਆਂ ਹੀ ਚੰਗੀਆਂ ਲੱਗਦੀਆਂ ਨੇ। ਇਹੋ ਜਿਹੇ ਕਹਿਣ ਵਾਲੇ ਮਰਦ ਵੀ ਨਾ ਡਰਮ 'ਚ ਚੰਗੇ ਲੱਗਦੇ ਨੇ।
ਤੇਰੇ ਵਰਗੀਆਂ ਬਠਿੰਡੇ ਵਾਲੀ ਪਾਰਕਿੰਗ 'ਚ। ਪਾਰਕਿੰਗ ਦੇ ਨੇੜੇ ਨਾ ਜਾਈਂ, ਖਤਰਾ ਮੰਡਰਾ ਰਿਹਾ ਆ। ਨਾ ਕੋਈ ਡਰਮ 'ਚ ਦਿਖੇ, ਨਾ ਕੋਈ ਪਾਰਕਿੰਗ 'ਚ ਦਿਖੇ।
ਬਹੁਤ ਅੱਛਾ ਲੱਗੇਗਾ।
ਉਹ ਤਖਤ ਹਜ਼ਾਰੇ ਸੁੰਨੇ ਝੰਗ ਵੱਲ ਝਾਕਦੇ, ਪੁੱਤ ਚੌਧਰੀ ਦਾ ਬੈਠਾ ਕਾਹਤੋਂ ਢਿੱਲੇ ਗੋਰਖਨਾਥ ਦੇ।
ਬੂੜਾ ਨਰੇਗਾ ਤੇ ਪੁੱਤ ਪਰੇਗਾ ਤੇ।
ਸੱਜਣਾ ਨੂੰ ਦੇਖਣ ਬਾਬਤ ਕੰਨ ਪਾਟੇ ਸਿਦਕ ਨੇ ਸਾਬਤ।
2-2 ਰੁਪਏ ਦੇ ਮਨਾਰ ਖਾਣ ਤੋਂ ਬਾਅਦ।
ਧੀਤੋਂ ਨਾਲ ਗਈ ਆ ਕੋਈ ਚਾਰੇ ਮਾਲ ਕੋਈ ਮਾਪੇ।
ਭੈਣ ਚੋਦ ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ।
ਭੁੱਖੇ ਨੰਗੇ ਮੇਰੇ ਸਾਲੇ ਐਸ ਕੰਮ ਤੇ ਹੋ ਗਏ।
ਤੇਰੀ ਨਜ਼ਰ ਚ ਕਦਰ ਯਾਰਾਂ ਦੀ ਹੁਣ ਕਿਉਂ ਘਟ ਗਈ ਹਾਣ ਦੀ ਏ।
ਨਛੱਤਰ ਗਿੱਲ ਨੂੰ ਫੋਨ ਕਰਤਾ, ਆਉਂਦਾ ਹੋਣਾ, ਹਿੱਲਣ ਨਾ ਦਿਓ ਇਹਨਾਂ ਨੂੰ।
ਨਜ਼ਰ ਚ ਕਦਰ ਯਾਰਾਂ ਦੀ ਹੁਣ ਕਿਉਂ ਘਟ ਗਈ ਹਾਣ ਦੀ ਏ। ਗਲ ਲੱਗਦੀ ਲੱਗਦੀ,
ਗਲ ਲੱਗਦੇ ਲੱਗਦੇ ਨਹਿਰ 'ਚ ਤਰ ਗਈ ਹਾਣ ਦੀਏ। ਡਿੱਗ ਪਏ ਤਾਂ ਡਬਲ ਰੋਟੀ ਵਾਂਗੂ ਫੁੱਲ ਕੇ ਉੱਪਰ ਆਉਂਗੇ। ਪਹਿਲਾਂ ਕੱਲੀ ਜਲੂਸ ਕੱਢਦੀ ਸੀ, ਹੁਣ ਘਰ ਵਾਲਾ ਵੀ ਨਾਲ ਲੱਗ ਗਿਆ।
ਮੱਖਣੀ ਬਦਾਮਾਂ ਨਾਲ ਪੁੱਤ ਜੱਟ ਦਾ, ਨਹੀਂ ਪੀਜ਼ੇ ਖਾ ਕੇ ਟੈਟੂ ਡੋਲਿਆਂ ਤੇ ਬਣਦੇ।
ਬੈੱਡ ਤੋਂ ਡਿੱਗ ਗਿਆ ਤਾਂ ਡੋਲੇ ਵੀ ਟੁੱਟ ਜਾਣਗੇ। ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਆ।
ਸਹੀ ਪਕੜੇ ਹੈ।
ਟੱਟ ਪੈਣ ਦਰਜੀ ਨੇ ਸਿਉਣ ਮਾਰੀਆਂ ਸੂਟ ਤੇ ਕੱਚੀਆਂ।
ਸਰੀਰ ਤਾਂ ਦੇਖ ਲੈ ਆਪਣਾ, ਹੁਣ ਸੀਣਾ ਵੀ ਕੀ ਕਰਨ। ਤੇਰੇ ਵਾਸਤੇ ਤਾਂ ਤਰਪਾਲ ਚਾਹੀਦੀ ਆ।
ਗੈਂਡਾ ਆ ਗਿਆ ਫੇਰ। ਅੱਜ ਫੇਰ ਕਿਸੇ ਦੀ ਮੱਝ ਖੁੱਲ ਗਈ।
ਨੋਟੀ ਹੋ ਕੇ ਬਹਿਨ ਕੇ ਲੌੜੇ ਹੈ।
ਸਾਲਾ ਕੰਧਾਂ ਨੂੰ ਹੀ ਸਲੂਟ ਮਾਰੀ ਜਾਂਦਾ ਆ।
ਬਾਬਲੀ ਗਾਂਡ।
ਬੈਲਟ ਤਾਂ ਮਿਥੁਨ ਚੱਕਰਵਰਤੀ ਦੀ ਲਾਈ ਫਿਰਦਾ ਆ।
ਨੀ ਜਿਹੜੀ ਉਹ ਵੀ ਪੈਂਦੀ ਤੋਰਨੀ, ਆਥਣੇ ਜੇ ਬਦਲੇ ਹੀ ਜਾਵੇ ਤੋਰਨੀ।
2 ਮਿੰਟ ਰੋਟੀ ਖਾ ਲਵਾਂ ਪਹਿਲਾਂ, ਫੇਰ ਦੱਸਦਾ ਤੈਨੂੰ। ਬਾਈ, ਬੈਲਟ ਵੇਚਣੀ ਆ? ਬਾਈ, ਪੈਂਟ ਹੀ ਦੇ ਦੇ, ਵਿਆਹ ਤੇ ਜਾਣਾ ਸੀ ਯਾਰ।
तू साला बहुत नीच आदमी रे।
ਓਡਾ ਮੂੰਹ ਨਹੀਂ ਹੈਗਾ ਜਿੱਡਾ ਕੱਪ ਚੱਕੀ ਫਿਰਦਾ ਆ।
ਭੁੱਲ ਜੇਗੀ ਉੱਡਣਾ ਕੁੜੇ, ਢਿੱਲੋਂ ਹੱਥੀ ਸ਼ੰਗੂ ਤੇਰੇ ਕੁੜੇ ਫੈਦਰਾ।
ਬਾਈ, ਖੰਭ ਵੇਚਣੇ ਆ?
ਕਿੱਥੋਂ ਤੇਰਾ ਬਸ ਚੱਲਣਾ ਨੀ, ਤੂੰ ਆਖੇਂਗੀ ਖੁਦ ਨੂੰ ਕਿ ਬਸ ਕਰ। ਬਚੀ ਬਚੀ ਬਚੀ।
ਭਰਾ, ਮਰੂਤੀ ਵੇਚਣੀ ਹੋਈ ਤਾਂ ਦੱਸਦੀ।
ਬਚੀ ਬਚੀ ਬੱਲੀਏ, ਮੁੰਡਾ ਕਹਿੰਦੀ ਰਕਾਨਾ।
ਬਾਈ, ਪਾਈਪ ਵੇਚਣੇ ਆ ਯਾਰ, ਲੋੜ ਸੀ ਟੋਟੇ ਦੀ। ਘਰੇ ਬਾਪੂ ਫਿਟਿੰਗ ਕਰਾਉਣ ਲਈ ਪਲੰਬਰ ਸੱਦੀ ਬੈਠਾ ਆ।